Doli ਤੁਰਨ ਵੇਲੇ ਕੁੜੀ ਲੱਗੀ ਉੱਚੀ ਉੱਚੀ ਰੋਣ, ਲੋਕ ਕਹਿੰਦੇ ਕੀ ਲੱਛਣ ਫੜੇ ਨੇ, ਕਿਵੇਂ ਉੱਚੀ ਉੱਚੀ ਬੂਕਦੀ ਏ। ਤੁਸੀਂ ਦੇਖ ਰਹੇ ਹੋ sanjhi awaaz। ਅਕਸਰ ਹੀ ਵਿਆਹ ਵਿੱਚ ਵਿਦਾਈ ਵੇਲੇ ਕੁੜੀ ਅਤੇ ਕੁੜੀ ਦਾ ਪਰਿਵਾਰ ਸਾਰੇ ਹੀ ਭਾਵੁਕ ਹੋ ਜਾਂਦੇ ਨੇ, ਪਰ ਹੁਣ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੀ ਕੁੜੀ ਦੀ ਵਿਦਾਈ ਕੀਤੀ ਜਾ ਰਹੀ ਹੈ, ਪਰ ਕੁੜੀ ਡੋਲੀ ਵਾਲੀ ਕਾਰ ਵਿੱਚ ਬੈਠੀ ਰੋ ਰਹੀ ਏ, ਜਿਸ ਨੂੰ ਦੇਖ ਕੇ ਲੋਕ ਕਹਿੰਦੇ ਨੇ ਕਿ ਕਿਵੇਂ ਉੱਚੀ ਉੱਚੀ ਬੂਕਦੀ ਏ, ਦੇਖੋ ਕੀ ਲੱਛਣ ਫੜੇ ਨੇ, ਅਤੇ ਇਸ ਦਾ ਮਜ਼ਾਕ ਬਣਾਉਂਦੇ ਨੇ। ਪਰ ਇਸ ਤਰ੍ਹਾਂ ਬੋਲਣ ਵਾਲੇ ਲੋਕ ਸ਼ਾਇਦ ਇਹ ਨਹੀਂ ਜਾਣਦੇ ਕਿ ਜਦੋਂ ਕੋਈ ਲੜਕੀ ਆਪਣੇ ਮਾਂ-ਪਿਓ, ਭੈਣ ਭਰਾ ਅਤੇ ਆਪਣਾ ਘਰ ਹਮੇਸ਼ਾ ਲਈ ਛੱਡ ਕੇ ਕਿਸੇ ਅਣਜਾਣ ਘਰ ਵਿੱਚ ਜਾਂਦੀ ਹੈ ਤਾਂ ਉਹ ਭਾਵੁਕ ਕਿਉਂ ਨਾ ਹੋਵੇ, ਕਿਉਂਕਿ ਜਿੱਥੇ ਉਹ ਜੰਮੀ ਪਲੀ ਹੁੰਦੀ ਹੈ ਉਹ ਘਰ ਹਮੇਸ਼ਾ ਲਈ ਪਰਾਇਆ ਹੋ ਜਾਂਦਾ ਏ। ਪਤਾ ਨਹੀਂ ਲੋਕ ਇਹੋ ਜਿਹੀਆਂ ਗੱਲਾਂ ਕਿਉਂ ਕਰਦੇ ਨੇ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।
ಮಾತಾಡತನು।
Oh my God.